ਚਲੋ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਮੈਨੂੰ ਬੜਾ ਵਧੀਆ ਲੱਗਾ, ਪਿੱਛੇ ਬਹੁਤ ਸੋਹਣਾ ਪਾਣੀ ਵਗ ਰਿਹਾ। ਤਾਂ ਇੱਕ ਲੋਕ ਗੀਤ ਆ ਜਿਹੜਾ ਗੂੰਗੇ ਵਾਲਾ, ਤੁਸੀਂ ਸਾਡਾ ਲੋਕ ਗੀਤ ਬਹੁਤ ਪਸੰਦ ਕਰਿਆ ਜਾਂਦਾ, ਉਹ ਲੋਕ ਗੀਤ ਮੈਂ ਤੁਹਾਨੂੰ ਸੁਣਾਉਂਗੀ। ਮੈਨੂੰ ਲੱਗਾ ਕਿ ਇੱਕ ਲੋਕ ਗੀਤ ਇੱਥੇ ਵੀ ਰਿਕਾਰਡ ਕਰ ਲੈਣਾ ਚਾਹੀਦਾ। ਸੋ ਪੇਸ਼ ਹੈ ਤੁਹਾਡੇ ਸਾਹਮਣੇ ਲੋਕ ਗੀਤ। ਇੱਕ ਮੇਰੇ ਗੂੰਗੇ ਨੂੰ ਕੁੜਤਾ ਸਵਾ ਦਿਓ ਨੀ, ਭੈੜਾ ਨੰਗੇ ਗਲ ਫਿਰਦਾ, ਨੀ ਭੈੜਾ ਨੰਗੇ ਗਲ ਫਿਰਦਾ। ਇਹਨਾਂ ਮਾਪਿਆਂ ਦਾ ਕੀ ਗਿਆ ਨੀ, ਸਹੇੜ ਗੂੰਗਾ ਲਿਆ। ਨਾਈਆਂ ਡੂਮਾਂ ਦਾ ਕੀ ਗਿਆ ਨੀ, ਚਟਕ ਪੈਸਾ ਲਿਆ। ਮੈਂ ਤਾਂ ਗੂੰਗੇ ਨੂੰ ਵੇਚਣ ਜਾਣਾ ਨੀ ਅੜੀਓ। ਇੱਕ ਮੇਰੇ ਗੂੰਗੇ ਨੂੰ ਜੋੜਾ ਸਵਾ ਦਿਓ ਨੀ, ਭੈੜਾ ਨੰਗੇ ਪੈਰੀ ਫਿਰਦਾ, ਨੀ ਭੈੜਾ ਨੰਗੇ ਪੈਰੀ ਫਿਰਦਾ। ਇਹਨਾਂ ਮਾਪਿਆਂ ਦਾ ਕੀ ਗਿਆ ਨੀ, ਸਹੇੜ ਗੂੰਗਾ ਲਿਆ। ਨਾਈਆਂ ਡੂਮਾਂ ਦਾ ਕੀ ਗਿਆ ਨੀ, ਚਟਕ ਪੈਸਾ ਲਿਆ। ਮੈਂ ਤਾਂ ਗੂੰਗੇ ਨੂੰ ਵੇਚਣ ਜਾਣਾ ਨੀ ਅੜੀਓ। ਉਮੀਦ ਹੈ ਤੁਹਾਨੂੰ ਇਹ ਲੋਕ ਗੀਤ ਪਸੰਦ ਆਇਆ ਹੋਊਗਾ। ਚੈਨਲ ਨੂੰ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਵੀਡੀਓਜ਼ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।